ਆਹੋ ਬੰਨਿਆ ਤੂੰ ਘਰ, ਬੰਨੇ ਬਣਾਏ ਘਰ ਦੇ ਵਿੱਚ ਆ ਕੇ ਪ੍ਰਧਾਨ ਬਣ ਕੇ ਬੈਠ ਗਈ ਤੂੰ।
ਨਹੀਂ ਕੋਈ ਨਹੀਂ, ਤੈਨੂੰ ਵੀ ਤਾਂ ਕਿਸੇ ਨੇ ਬੰਨ ਕੇ ਦਿੱਤਾ ਸੀ, ਤੂੰ ਕਿਹੜਾ ਮਾਰ ਕੇ ਆ ਕੇ ਬੰਨਿਆਗਾ?
ਚੱਲ ਨੀ ਕਾਹਨੂੰ ਬੋਲਦੀ ਆ, ਤੁਹਾਡਾ ਡੰਡਾ ਲੱਗਿਆ ਬੋਲਣ ਨੂੰ।
ਕਿੰਨਾ ਮਰਜ਼ੀ ਬੁਲਾ ਲੈ ਇਹਨੂੰ ਤਾਂ।
ਆਹੋ ਲੱਗਿਆ ਡੰਡਾ ਨਾਲੇ ਹੋਰ।
ਆ ਦੇਖ ਲੈ, ਤੂੰ ਤਾਂ ਸਾਰੀ ਦੁਨੀਆ ਤੋਂ ਲੈਦੀ ਐ।
ਕੀ ਹੋ ਗਿਆ ਹੁਣ?
ਹੋਣਾ ਕੀ ਸੀ, ਲੋਕਾਂ ਦੀਆਂ ਨੂੰਹਾਂ ਧੀਆਂ ਤਾਂ ਸਾਰਾ ਕੰਮ ਧੰਦਾ ਨਿਬੇੜ ਕੇ ਨਹਾਉਂਦੀਆਂ ਧੋਂਦੀਆਂ ਨੇ, ਤੂੰ ਪਹਿਲਾਂ ਮੇਕਅਪ ਕਰੇਂਗੀ, ਤਿਆਰ ਹੋਵੇਂਗੀ ਜਿਵੇਂ ਸਿਨੇਮਾ ਦੇਖਣ ਜਾਣਾ ਹੁੰਦਾ। ਕੰਮ ਬਾਅਦ ਚ ਕਰਦੀ ਐ। ਨਹੀਂ ਉਹੀ ਗਰਦਾ ਮੁੜ ਮੁੜ ਤੇਰੇ ਉੱਤੇ ਪਈ ਜਾਂਦਾ।
ਕੋਈ ਗੱਲ ਨਹੀਂ ਬੇਬੇ, ਫੇਰ ਕੀ ਹੁੰਦਾ, ਮੇਰੇ ਤੇ ਪੈਂਦਾ ਮੈਂ ਦੁਬਾਰੇ ਨਹਾ ਲੂੰਗੀ, ਤੈਨੂੰ ਕੀ ਆ? ਮੇਰੇ ਕੰਮ ਆ ਮੈਂ ਹੀ ਕਰਨੇ ਆ, ਭਾਵੇਂ ਪਹਿਲਾਂ ਕਰਾਂ ਭਾਵੇਂ ਬਾਅਦ ਚ ਕਰਾਂ।
ਨਹੀਂ ਬੁਰਾ ਲੱਗਦਾ, ਤੀਵੀਆਂ ਗੱਲਾਂ ਬਣਾਉਂਦੀਆਂ ਨੇ, ਕਹਿੰਦੇ ਇਹਨਾਂ ਦੀ ਬਹੂ ਤਾਂ ਤੜਕੀ ਲਿਪ ਪੋਚ ਲੈਂਦੀ ਆ ਮੂੰਹ ਹੱਥ।
ਹਾਂ ਹਾਂ, ਆਪ ਤੋਂ ਤਾਂ ਫਿਰ ਅਗਲੀਆਂ ਤੋਂ ਨਹਾਇਆ ਧੋਇਆ ਨਹੀਂ ਜਾਂਦਾ, ਮੇਰੇ ਵਾਰੀ ਆਇਆ ਕਹਿੰਦੀਆਂ ਤੂੰ ਵੀ ਤਾਂ ਸਨੇਹੀ ਤਿਆਰ ਹੋਈ ਫਿਰਦੀ ਆ, ਉਹੀ ਲੱਗ ਜੂਗੀ।
ਨਹੀਂ ਮੇਰਾ ਕੀ ਆ, ਮੈਂ ਤਾਂ ਗੁਰਦੁਆਰੇ ਜਾਂਦੀ ਆ ਤੜਕੇ ਨਹਾ ਧੋ ਕੇ। ਐਂ ਦੱਸ, ਤੈਂ ਮੇਰੀ ਰੀਸ ਕਰਨੀ ਆ?
ਬੇਬੇ ਇਹਦੇ ਵਿੱਚ ਰੀਸ ਵਾਲੀ ਕਿਹੜੀ ਗੱਲ ਆ? ਨਾ ਨਹਾਉਣਾ ਧੋਣਾ ਰੀਸ ਹੁੰਦੀ ਆ ਕੋਈ? ਕੌਣ ਨਹੀਂ ਨਹਾਉਂਦਾ ਧੋਂਦਾ?
ਬਸ ਤੇਰੀ ਮਾਂ ਨੇ ਤੈਨੂੰ ਆਹੀ ਅਕਲ ਸਿਖਾਈ ਐ ਵੀ ਤੜਕੀ ਲਿਪ ਪੋਚ ਲਿਆ ਕਰ ਮੂੰਹ ਮੱਥਾ, ਕੰਮ ਬਾਅਦ ਚ ਤੇ ਮੂੰਹ ਮੱਥਾ ਪਹਿਲਾਂ ਪੋਚ ਲਿਆ ਕਰ ਤੂੰ।
ਬੇਬੇ ਮੇਰੀ ਗੱਲ ਸੁਣ ਲੈ, ਨਾਲੇ ਜਿਹੜਾ ਕੁਝ ਕਹਿਣਾ ਨਾ ਮੈਨੂੰ ਕਹਿ ਲੈ, ਆ ਮੇਰੀ ਮਾਂ ਤੱਕ ਪਹੁੰਚਣ ਦੀ ਕੋਈ ਲੋੜ ਨਹੀਂ।
ਨਹੀਂ ਮੇਰੀ ਗੱਲ ਸੁਣ ਲੈ, ਮੇਰੀ ਕਹੇ ਤੋਂ ਤਾਂ ਤੈਨੂੰ ਆਉਂਦਾ ਗੁੱਸਾ, ਠੀਕ ਹੈ, ਪਰ ਮਾਂ ਦਾ ਫਰਜ਼ ਹੁੰਦਾ ਹੈ ਧੀ ਨੂੰ ਮੱਤ ਦੇਣਾ ਵੀ ਸਹੁਰੇ ਘਰ ਪਰਿਵਾਰ ਨਾਲ ਕਿਵੇਂ ਰਹੀਦਾ, ਕਿਵੇਂ ਬੋਲੀ ਚੱਲੀਦਾ।
ਅੱਛਾ ਬੇਬੇ, ਤੇਰਾ ਕਹਿਣ ਦਾ ਕੀ ਮਤਲਬ ਆ ਵੀ ਮੈਂ ਚੰਗੀ ਤਰ੍ਹਾਂ ਨਹੀਂ ਰਹਿੰਦੀ? ਆ ਸਾਰਾ ਤੁਹਾਡੇ ਘਰ ਦਾ ਕੰਮ ਧੰਦਾ, ਆ ਸਾਰਾ ਕੰਜਰਖਾਨਾ ਮੈਂ ਹੀ ਕਰਦੀ ਆ, ਹੋਰ ਤੂੰ ਕਰਦੀ ਆ ਮਾਰ ਕੇ। ਫਿਰ ਕਹਿ ਦਿੰਦੀ ਆ ਮੇਰੇ ਅੱਗੇ ਬੋਲਦੀ ਆ, ਤੂੰ ਕਰਦੀ ਕਰਾਉਂਦੀ ਨੂੰ ਟੋਕਦੀ ਰਹਿੰਦੀ ਆ ਮੈਨੂੰ।
ਟੋਕਾ ਨਾ ਕੀ ਕਰਾਂ ਮੈਂ ਦੱਸ, ਮੈਨੂੰ ਪਤਾ ਕਾਲਜਾ ਮੱਚਿਆ ਪਿਆ ਮੇਰਾ। ਮੇਰਾ ਜਵਾਕ ਦਿੱਤਾ ਉਹ ਬਾਹਰ ਭੇਜਤਾ ਉਂਗਲਾਂ ਲਾ ਲਾ ਕੇ ਵੀ ਮਾਂ ਦੇ ਕੋਲ ਨਾ ਰਹਿ ਤੂੰ।
ਨਹੀਂ ਬੇਬੇ ਮੇਰੀ ਗੱਲ ਸੁਣ ਲੈ ਇੱਕ, ਆ ਖਾਨੇ 'ਚ ਪਾ ਲਾ ਮਾੜੀ ਮੋਟੀ, ਉਹ ਕੱਲੀ ਮੇਰੇ ਕਰਕੇ ਨਹੀਂ ਗਿਆ, ਸਾਰੇ ਪਰਿਵਾਰ ਦੇ ਕਰਕੇ ਗਿਆ ਉਹ। ਨਾਲੇ ਮੇਰੇ ਕਿਹੜਾ ਜੀ ਨਹੀਂ ਕਰਦਾ ਸੀ ਵੀ ਮੈਨੂੰ ਆਪਦੇ ਕੋਲੇ ਰੱਖਾਂ, ਮੈਂ ਕਾਹਨੂੰ ਬਾਹਰ ਭੇਜਿਆ ਉਹਨੂੰ?
ਨਹੀਂ ਮੈਂ ਸਭ ਜਾਣਦੀ ਆ ਤੇਰੀਆਂ ਚਲਾਕੀਆਂ ਨੂੰ। ਤੇਰਾ ਮਤਲਬ ਇਹ ਹੈ ਵੀ ਪਹਿਲਾਂ ਇਹਨੂੰ ਮੈਂ ਬਾਹਰ ਭੇਜ ਦਿੰਦੀ ਆ, ਮਗਰੋਂ ਮੈਂ ਆਪ ਵਗ ਜੂ, ਵੀ ਰਹਿ ਜੂ ਮੇਰੀ ਸੱਸ ਗੋਡੇ ਘੜੀਸਦੀ।
ਅੱਛਾ ਓਹੋ, ਇਹ ਮਾੜੀ ਸੋਚ ਬੇਬੇ ਤੇਰੀ ਆ, ਮੇਰੀ ਨਹੀਂ ਹੈਗੀ। ਮੈਂ ਤਾਂ ਚਾਹੁੰਦੀ ਆ ਜੇ ਅਸੀਂ ਜਾਵਾਂਗੇ ਤੈਨੂੰ ਵੀ ਨਾਲ ਹੀ ਲੈ ਕੇ ਜਾਵਾਂਗੇ।
ਨਹੀਂ ਮੈਨੂੰ ਵੀਰ ਕੌਣ ਜਾਂਦਾ, ਮੇਰੇ ਤਾਂ ਬਹਾਨੇ ਨੇ। ਨਾਲੇ ਤੂੰ ਮੈਨੂੰ ਗੱਲਾਂ ਦੇ ਵਿੱਚ ਕਦੋਂ ਆਉਣ ਦਿੰਦੀ ਆ? ਤੇਰੇ ਤਾਂ ਗਿੱਠ ਦੀ ਜ਼ਬਾਨ ਲੱਗੇ ਗਿੱਠ ਦੀ।
ਆਹੋ ਤੇਰੇ ਨਾਲੋਂ ਤਾਂ ਛੋਟੀ ਲੱਗੀ ਆ, ਕੰਮ ਨਹੀਂ ਕਰਨਾ ਧੰਦਾ ਨਹੀਂ ਕਰਨਾ, ਆ ਕੇ ਵਿੱਚ ਕਰਦੀ ਕਰਾਉਂਦੀ ਦੇ ਵੀ ਫਾਨੇ ਲਈ ਜਾਊਗੀ।
ਹਾਂ।
ਭਾਬੀ, ਇੱਕ ਕੱਪ ਚਾਹ ਦਾ ਲੈ ਕੇ ਆਈ।
ਹਾਂ ਲਿਆਈ।
ਨਾ ਮੇਰੀ ਗੱਲ ਸੁਣ, ਸਾਰਾ ਤੂੰ ਬਾਜ਼ਾਰ ਗਾ ਹੋਣਾ ਤੇ ਚਾਹ ਦਾ ਆਰਡਰ ਆ ਕੇ ਘਰੇ ਮਾਰਦਾ।
ਉਹ ਭਾਬੀ, ਚਾਹ ਤਾਂ ਮੈਂ ਬਾਹਰ ਬਥੇਰੀ ਪੀ ਲੈਣਾ, ਪਰ ਜਿਹੜਾ ਸਵਾਦ ਤੇਰੇ ਹੱਥ ਦੀ ਚਾਹ ਚ ਆ ਨਾ, ਉਹ ਹੋਰ ਕਿਤੇ ਨਹੀਂ।
ਆਹੋ ਆਹੋ, ਟਿਚਰਾਂ ਨਾ ਕਰਿਆ ਕਰ ਬਾਹਲੀਆਂ, ਮੈਨੂੰ ਬਾਹਲੇ ਮਸਕੇ ਲਾਉਣਾ ਤੂੰ ਵੀ।
ਟਿੱਚਰਾਂ ਨਹੀਂ ਭਾਬੀ, ਜਿਹੜੀ ਗੱਲ ਸਹੀ ਆ ਤਾਂ ਸਹੀ ਆ।
ਠੀਕ ਆ।
ਨਾਲੇ ਮੈਂ ਤੈਨੂੰ ਐਂ ਕਹਿੰਦਾ ਸੀ ਵੀ ਜੇ ਤੂੰ ਬਾਈ ਨੂੰ ਕਹਿ ਦੇ, ਮੈਨੂੰ 10,000 ਰੁਪਏ ਦੇ ਦੇ।
ਲੈ ਨਾ ਮੇਰੀ ਗੱਲ ਸੁਣ, ਤੇਰਾ ਬਾਈ ਤੇਰਾ ਕਿਹੜਾ ਕੁਛ ਲੱਗਦਾ ਨਹੀਂ, ਤੈਨੂੰ ਕਿਹੜਾ ਉਹ ਜਵਾਬ ਦਿੰਦਾ, ਤੂੰ ਆਪ ਮੰਗ ਲੈ ਨਾ।
ਉਹ ਜਵਾਬ ਤਾਂ ਨਹੀਂ ਦਿੰਦਾ ਭਾਬੀ, ਪਰ ਮੈਨੂੰ ਆਇਆ ਵੀ ਜੇ ਤੂੰ ਕਹਿ ਦੇ ਤਾਂ ਪੈਸੇ ਮੈਨੂੰ ਨਾਲ ਦੀ ਨਾਲ ਮਿਲ ਜਾਣਗੇ।
ਆਹ ਦੇਖ ਲੈ ਨਾ, ਇੱਥੇ ਤੈਨੂੰ ਭਾਈ ਬਾਹਲੀ ਚਾਹ ਸਵਾਦ ਲੱਗਦੀ ਆ।
ਕੀ ਹੋ ਗਿਆ ਮਾਂ, ਕਿਉਂ ਤਪੀ ਹੋਈ ਆ ਤੂੰ?
ਤਪਾ ਨਾ, ਹੁਣ ਤੈਨੂੰ ਇਹ ਦਿਸਣ ਲੱਗ ਗਈ। ਪਹਿਲਾਂ ਤੈਨੂੰ ਮਾਂ ਚੰਗੀ ਲੱਗਦੀ ਸੀ, ਹੁਣ ਤੈਨੂੰ ਮਾਂ ਬੁਰੀ ਲੱਗਣ ਲੱਗ ਗਈ। ਨਾ ਮੇਰਾ ਕਮਰਾ ਕਿ ਤੈਨੂੰ ਬੁਰਾ ਲੱਗਦਾ? ਸਿੱਧਾ ਤੂੰ ਮੇਰੇ ਕਮਰੇ 'ਚ ਆਉਂਦਾ, ਮੈਥੋਂ ਚਾਹ ਪਾਣੀ ਮੰਗਿਆ ਕਰ।
ਉਹ ਫੇਰ ਕੀ ਹੋ ਗਿਆ ਜੇ ਮੈਂ ਚਾਹ ਪਾਣੀ ਭਾਬੀ ਤੋਂ ਮੰਗ ਲਿਆ?
ਦੇਖ ਲੈ ਨਾ, ਮਾੜੀ ਮੋਟਾ ਤੂੰ ਤਾਂ ਸੰਗ ਸ਼ਰਮ ਮੰਨ ਲਾ। ਤੈਨੂੰ ਐ ਨਹੀਂ ਪਤਾ ਵੀ ਤੂੰ ਮਾਂ ਤੋਂ ਮੰਗ ਭਾਈ ਚਾਹ ਪਾਣੀ, ਠੀਕ ਹੈ?
ਓ ਬੇਬੇ ਮੇਰੀ ਗੱਲ ਸੁਣ ਨਾ, ਤੂੰ ਇਹੋ ਜਿਹੀਆਂ ਹਰ ਵੇਲੇ ਲੜਾਈ ਵਾਲੀਆਂ ਗੱਲਾਂ ਕਾਹਤੋਂ ਕਰਦੀ ਰਹਿੰਦੀ ਆ? ਫੇਰ ਕੀ ਹੋ ਗਿਆ, ਮੈਂ ਵੀ ਤਾਂ ਇਸ ਘਰ ਦਾ ਜੀ ਆ, ਜੇ ਮੈਂ ਚਾਹ ਫੜਾਤੀ ਨਾਲੇ ਫੇਰ ਕੀ ਹੋ ਗਿਆ?
ਮੈਂ ਸਭ ਜਾਣਦੀ ਆ ਵੀਰ, ਜਿਹੜੇ ਤੇਰੇ ਚਿੱਤ ਚ ਗੱਲਾਂ ਤੂੰ ਲਈ ਫਿਰਦੀ ਆ, ਠੀਕ ਹੈ? ਮੈਥੋਂ ਕੁਛ ਨਹੀਂ ਭੁੱਲਿਆ ਹੈਗਾ।
ਨਾ ਕੀ ਨਹੀਂ ਭੁੱਲਿਆ ਤੇਰੇ ਤੋਂ, ਕੀ ਕਹਿਣਾ ਚਾਹੁੰਦੀ ਆ ਤੂੰ?
ਕਹਿਣਾ ਕੀ ਚਾਹੁੰਦੀ ਆ? ਹੁਣ ਤੂੰ ਸਭ ਜਾਣਦੀ ਐ, ਚਰਿੱਤਰ ਨਾ ਕਰ।
ਓ ਬੇਬੇ ਰਹਿਣ ਦਿਆ ਕਰ, ਫੇਰ ਕੀ ਹੁੰਦਾ, ਸਾਰਾ ਘਰ ਇਸੇ ਦਾ ਹੀ ਹੈ, ਕਿਤੇ ਮਰਜ਼ੀ ਬੈਠੇ ਕਿਤੇ ਮਰਜ਼ੀ ਆਵੇ ਜਾਵੇ, ਤੈਨੂੰ ਇਸ ਗੱਲ ਨਾਲ ਕੀ?
ਹੁਣ ਤਾਂ ਇਹਨੂੰ ਵੀ ਮਾਂ ਦੇ ਹੱਥਾਂ ਦੀ ਚਾਹ ਕੌੜੀ ਲੱਗਦੀ ਆ, ਠੀਕ ਹੈ? ਪਰ ਸਾਰਾ ਕੁਛ ਮਾਂ ਦਾ ਤਾਂ ਤੂੰ ਪਿਆਰ ਵੀ ਭੁਲਾ ਗਿਆ।
ਉਹ ਬੱਸ ਕਰ ਮਾਂ ਮੇਰੀਏ, ਆਹੀ ਕਸਰ ਰਹਿ ਗਈ ਸੀ, ਹੁਣ ਤੂੰ ਕੱਢਤੀ। ਇਹ ਤਾਂ ਭਾਬੀ ਰਸੋਈ 'ਚ ਖੜੀ ਸੀ, ਮੈਂ ਤਾਂ ਕਹਿਤਾ ਵੀ ਦੋ ਘੁੱਟਾਂ ਚਾਹ ਦੀਆਂ ਪਿਆ ਦੇ। ਨਾਲੇ ਤੂੰ ਕੀ ਇਹਦੇ ਬਾਰੇ ਗਲਤ ਸੋਚਦੀ ਐ? ਹੈ ਇਹ ਤਾਂ ਮੇਰੀ ਮਾਵਾਂ ਸਮਾਨ ਐ, ਮੈਂ ਤਾਂ ਕਦੇ ਇਹਦੇ ਨਾਲ ਮਖੌਲ ਵੀ ਨਹੀਂ ਕਰਿਆ।
ਵੇ ਜਾਣਦੇ ਜਾਣਦੇ ਮੈਂ ਸਭ ਗੱਲਾਂ ਨੂੰ। ਆ ਜਿਹੜੇ ਤੁਸੀਂ ਦੋਨੇ ਜਾਣੇ ਖਿਚੜੀ ਪਕਾਉਂਦੇ ਹੋ ਨਾ, ਮੇਥੋਂ ਕੁਛ ਨਹੀਂ ਭੁੱਲਿਆ। ਆ ਜਦੋਂ ਮੈਂ 10 ਰੁਪਏ ਵੀ ਮੰਗ ਲਾਂ, ਮੇਰੇ ਵੱਲ ਤਾਂ ਕਹਿੰਦੇ ਨੇ 2 ਰੁਪਏ ਹੈ ਨਹੀਂ ਘਰੇ। ਆ ਤੇਰੇ ਵੱਲ 10-10 ਹਜ਼ਾਰ ਰੁਪਏ ਕਿਵੇਂ ਉੱਡਦਾਗਾ?
ਓ ਬੇਬੇ ਕਾਹਨੂੰ ਰੌਲਾ ਪਾਉਣੀ ਆ, ਹਲੇ ਕਿਹੜਾ ਮੈਂ 10,000 ਰੁਪਏ ਲੈ ਲਿਆ, ਨਾਲੇ ਨਾਲੇ ਜਿਹੜੇ ਪੈਸੇ ਪਾਉਂਦਾ ਉਹ ਤੇਰੇ ਕੋਲ ਹੀ ਆਉਂਦੇ ਆ, ਮੈਂ ਕਿਹੜਾ ਖਾ ਜਾਂਦੀ ਆ ਪੈਸੇ ਨੂੰ, ਗੱਲਾਂ ਮਾਰਦੀ ਆ।
ਨਹੀਂ ਮੇਰੇ ਹੱਥ ਕਿੱਥੋਂ ਲੱਗਣ ਦਿੰਨੀ ਐ? ਉਦੋਂ ਪਹਿਲਾਂ ਤੂੰ ਖਰਚੇ ਕਰ ਬੈਠਦੀ ਐ। ਪਤਾ ਨਹੀਂ ਮੇਰੇ ਪੁੱਤ ਦੇ ਸਿਰ 'ਚ ਕੀ ਪਾਇਆ ਕੀ ਨਾ। ਇੱਕ ਊਂ ਬਾਹਰਲੇ ਦੇਸ ਭੇਜਤਾ, ਇੱਕ ਇਹਨੂੰ ਊਂ ਨੀ ਮੇਰੇ ਕਹਿਣੇ ਲੱਗਣ ਦਿੰਦੀ।
ਆਹੋ ਆਹੋ, ਐਡਾ ਪੁੱਤ ਦਾ ਉਹ ਕਰਦੀ ਸੀ, ਨਾ ਵਿਆਹੁੰਦੀ ਨਾ ਰੱਖ ਲੈਂਦੀ ਆਪਦੇ ਜੋਗਰਾ ਤੂੰ ਉਹਨੂੰ।
ਭਾਬੀ, ਕਾਹਨੂੰ ਗੁੱਸਾ ਕਰੀ ਜਾਨੀ ਐ? ਜਾਂ ਐਂ ਕਰ, ਦੋ ਰੋਟੀਆਂ ਲਾ ਦੇ ਮੇਰੇ ਵਾਸਤੇ, ਭੁੱਖ ਲੱਗੀ ਪਈ ਐ ਮੈਨੂੰ।
ਮੈਂ ਤਾਂ ਕੋਈ ਬਣਾਉਂਦੀ ਨਹੀਂ, ਆਪਦੀ ਮਾਂ ਵਾਲੀ ਖਾ ਲੈ ਪੂੜੇ।
ਉਹ ਇਹ ਕਿਹੜੇ ਖਵਾਊਗੀ ਪੂੜੇ, ਤਾਂ ਖਵਾ ਤਾਂ ਗਈ ਹੁਣ, ਮੈਨੂੰ ਭੁੱਖਾ ਮਾਰਨਗੀਆਂ ਇਹ। ਚੱਲ ਬੇਬੇ ਨੂੰ ਪੁੱਛਦਾ।
ਹਾਂ ਹਾਂ, ਤੁਸੀਂ ਤਾਂ ਮੈਨੂੰ ਕਹਿ ਦਿੰਦੇ ਹੋ, ਆਪ ਤਾਂ ਛੱਡ ਕੇ ਵਗ ਗਏ। ਆ ਹੁਣ ਪਿਛਲਿਆਂ ਦਾ ਵੀ ਹਾਲ ਦੇਖ ਲਓ। ਮੰਮੀ ਸਾਰਾ ਦਿਨ ਮੈਨੂੰ ਬੋਲਦੀ ਆ, ਸਾਰਾ ਦਿਨ। ਅੱਛਾ, ਮੈਂ ਚੁੱਪ ਕਰ ਜਿਆ ਕਰਾਂ ਹਨਾ? ਤੁਹਾਨੂੰ ਨਹੀਂ ਪਤਾ, ਮੈਂ ਸੱਚੀ ਬਹੁਤ ਚੁੱਪ ਰਹਿ ਰਹਿ ਦੇਖ ਲਿਆ, ਬਹੁਤ ਰਹਿ ਰਹਿ ਦੇਖ ਲਿਆ। ਇਹੋ ਜਿਹੀਆਂ ਗੱਲਾਂ ਕਰਦੀ ਆ ਵੀ ਬੰਦਾ ਬੋਲਣ ਲਈ ਮਜਬੂਰ ਹੋ ਜਾਂਦਾ। ਮੈਨੂੰ ਨਹੀਂ ਪਤਾ, ਮੈਂ ਤੁਹਾਨੂੰ ਦੱਸਤਾ ਵੀ ਜਾਂ ਤਾਂ ਮੈਨੂੰ ਬੁਲਾ ਲਓ ਤੇ ਨਹੀਂ ਤੁਸੀਂ ਵਾਪਸ ਆ ਜਾਓ। ਐਂ ਕਿਉਂ ਨਹੀਂ ਹੁੰਦਾ? ਸਾਰਾ ਕੁਝ ਹੁੰਦਾ ਗਾ। ਫਿਰ ਨਹੀਂ ਤੁਸੀਂ ਮੰਮੀ ਨੂੰ ਸਮਝਾਓ। ਅੱਛਾ, ਹਾਂ ਹਾਂ, ਠੀਕ ਹੈ, ਪਰ ਉਹਨੂੰ ਤੁਸੀਂ ਕਾਹਨੂੰ ਕਹਿਣਾ? ਜਿਹੜਾ ਕੁਝ ਕਹਿਣਾ ਤੁਸੀਂ ਮੈਨੂੰ ਹੀ ਕਹਿਣਾ ਬਸ। ਓਏ ਅਮਨ ਨੂੰ ਕਿਹੜਾ ਖੈਰ ਗੁਜ਼ਾਰਦੀ ਐ, ਉਹਨੂੰ ਤਾਂ ਆਪ ਬਹੁਤ ਕੁਝ ਬੋਲਦੀ ਐ। ਅੱਜ ਸਾਰੀ ਲੜਾਈ ਤਾਂ ਅਮਨ ਕਰਕੇ ਹੋਈ ਸੀ। ਮੈਨੂੰ ਨਹੀਂ ਪਤਾ, ਮੈਂ ਤੁਹਾਨੂੰ ਦੱਸਤੀ ਗੱਲ ਵੀ ਨਹੀਂ ਤਾਂ ਤੁਸੀਂ ਮੰਮੀ ਨਾਲ ਗੱਲ ਕਰ ਲਓ, ਨਹੀਂ ਮੈਂ ਫਿਰ ਆਪਦੇ ਪਿੰਡ ਵਗ ਜੂੰਗੀ, ਬੈਠੀ ਰਹੂਗੀ ਇੱਥੇ ਇਕੱਲੀ। ਹਾਂ ਹਾਂ, ਰੋਜ਼ ਕਹਿ ਦਿੰਦੇ ਹੋ ਤੁਸੀਂ ਤਾਂ, ਕਰਦੇ ਨਹੀਂ ਧਰਦੇ ਨਹੀਂ ਕੁਛ। ਠੀਕ ਹੈ, ਬਾਕੀ ਸਾਰੇ ਠੀਕ ਹੈ। ਚੰਗਾ। ਇੱਕ ਇਹ ਬੰਦਾ ਗਾ, ਇਹਨੂੰ ਕੰਮ ਤੋਂ ਵਿਹਲ ਨਹੀਂ। ਜਦੋਂ ਫੋਨ ਕਰੋ ਮੈਂ ਕੰਮ ਤੇ ਜਾਣਾ, ਜਦੋਂ ਫੋਨ ਕਰੋ ਮੈਂ ਕੰਮ ਤੇ ਜਾਣਾ। ਵੀ ਕਦੇ ਟਾਈਮ ਤਾਂ ਕੱਢ ਲਿਆ ਕਰ, ਗੱਲ ਕਰ ਲਿਆ ਬੰਦਾ।
ਜੈ ਬਾਬਾ, ਜੈ ਪੀਰੋ, ਹਾਏ ਹਾਏ, ਜੈ ਬਾਬਾ, ਤੇਰੇ ਹੀ ਆਸਰਾ ਹੈ, ਤੂੰ ਹੀ ਹੈ ਬਾਬਾ। ਜੈ ਬਾਬਾ। ਮੈਂ ਤੇਰੇ ਦਰ ਤੇ 5 ਰੁਪਏ ਦਾ ਪ੍ਰਸ਼ਾਦ ਵੀ ਚੜਾ ਕੇ ਜਾਵਾਂ ਤੇ ਨਾਲੇ ਦੁੱਖ ਦੇ ਗੋਡੇ ਨਾਲ ਪੰਜ ਵਾਰੀ ਮੈਂ ਤੇਰੇ ਡੇਰੇ ਤੇ ਮੱਥਾ ਟੇਕ ਕੇ ਜਾਵਾਂ। ਚੱਲ, ਜੈ ਬਾਬਾ।
ਓਹੋ, ਮਸਾਂ ਭਰ ਗਿਆ। ਮੈਂ ਭੈਣ ਸੁੱਖ ਲਈ ਲੈ ਕੇ ਆ ਜਾਣ ਮੈਨੂੰ, ਮਸਾਂ ਆਈ ਮੈਂ ਤਾਂ ਉੱਥੇ ਤੇ।
ਮੱਥਾ ਟੇਕ ਦੇ ਮਾਸੀ।
ਜਿਉਂਦੀ ਰਹਿ ਪੁੱਤ, ਵਸਦੀ ਰਹਿ। ਹੋਰ ਪੁੱਤ ਠੀਕ ਆ?
ਹਾਂ, ਮੈਂ ਠੀਕ ਹੈ, ਤੂੰ ਦੱਸ ਕਿਵੇਂ ਆ?
ਠੀਕ ਹਾਂ, ਡਿੱਗਦੀ ਪੈਂਦੀ ਆ ਗਈ। ਮੈਂ ਕਿਹਾ ਮੇਰੀ ਭੈਣ ਨੂੰ ਮਿਲ ਆਵਾਂ ਮੈਂ।
ਲੈ ਫੋਨ ਕਰ ਦਿੰਦੀ, ਲੈ ਆਉਂਦਾ ਜਾ ਕੇ।
ਫੋਨ ਚੱਕਿਆ ਨਹੀਂ ਪੁੱਤ, ਮੈਂ ਲਾਇਆ ਸੀ ਉਹ ਛੋਟੇ ਨੂੰ।
ਅੱਛਾ।
ਹਾਂ।
ਉਹ ਬੇਬੇ, ਹਾਂ ਮਾਸੀ, ਤੈਨੂੰ ਵੀ ਪਤਾ ਹੀ ਆ, ਬਾਹਰ ਹੀ ਫਿਰਦਾ ਰਹਿੰਦਾ, ਨਹੀਂ ਪਤਾ ਲੱਗਿਆ ਹੋਣਾ।
ਤਾਂ ਨਹੀਂ ਚੱਕਿਆ। ਹਾਂ, ਤੇ ਮੰਮੀ?
ਆ ਜਾ ਆ ਜਾ, ਅੰਦਰ ਹੀ ਹੈ।
ਲੈ।
ਆ ਬੈਠੀ ਹੈ ਮਨਜੀਤ ਭੈਣ ਤਾਂ ਮੇਰੀ।
ਨੀ ਭੈਣੇ, ਹੋਰ ਦੱਸ ਕੀ ਹਾਲ ਮਾਲਾ ਤੇਰਾ?
ਠੀਕ ਹੈ ਭੈਣੇ, ਤੂੰ ਦੱਸ। ਸਤਿ ਸ੍ਰੀ ਅਕਾਲ ਭੈਣੇ।
ਸਤਿ ਸ੍ਰੀ ਅਕਾਲ।
ਹੋਰ ਪਰਿਵਾਰ ਠੀਕ ਹੈ ਭੈਣੇ ਆਪਣਾ?
ਸਭ ਠੀਕ ਹੈ। ਨਾ ਅੱਜ ਕਿਧਰੋਂ ਦਿਨ ਚੜਿਆ ਆ?
ਨਹੀਂ ਭੈਣੇ, ਅੱਜ ਮੇਰਾ ਜੀ ਕਰਿਆ ਆ ਮਿਲਣ ਨੂੰ।
ਅੱਛਾ।
ਮੈਂ ਕਿਹਾ ਮੇਰੀ ਭੈਣ ਨੂੰ ਮਿਲ ਕੇ ਆਵਾਂ, ਫੇਰ ਵੀ ਵੱਡੀ ਹੈ, ਮੇਰੀ ਅੰਮਾ ਜਾਈ ਹੈ। ਹੈਂ?
ਇਹ ਤਾਂ ਹੈਗੀ ਗੱਲ ਨਾ ਕੁੜੇ, ਤੂੰ ਫੋਨ ਫਾਨ ਕਰਕੇ ਤਾਂ ਆਉਂਦੀ।
ਫੋਨ ਕਰਿਆ ਸੀ ਭੈਣੇ ਛੋਟੇ ਮੁੰਡੇ ਨੂੰ, ਦੱਸਿਆ ਨਹੀਂ ਉਹਨੂੰ ਤੈਨੂੰ?
ਅੱਛਾ, ਨਾ, ਮੇਰੇ ਕੋਲ ਤਾਂ ਕੋਈ ਗੱਲ ਨਹੀਂ ਕਰੀ।
ਕਿੱਥੇ ਹੁਣ ਸੁਣਦੇ ਆ ਮੁੰਡੇ।
ਨਾ ਮੈਂ ਕਿਹਾ ਚੱਲ ਵੀ ਆਏ ਵੀ ਮੈਂ ਮਾੜਾ ਮੋਟਾ ਚੱਲ ਡੀਕ ਤਾਂ ਤੇਰੇ ਰੱਖਦੀ ਵੀ ਮੇਰੀ ਭੈਣ ਨੇ ਆਉਣਾ ਹੈ।
ਨਾ ਚੱਲ ਕੋਈ ਨਹੀਂ ਆ।
ਤੂੰ ਤਾਂ ਸੱਚੀ ਅੱਜ ਜਿਵੇਂ ਕੋਈ ਚੋਰਾਂ ਤੇ ਮੋਰ ਪੈਂਦੇ, ਤੂੰ ਤਾਂ ਆ ਗਈ।
ਮੈਂ ਕੋਈ ਨੀ, ਮੇਰਾ ਜੀ ਕਰਦਾ ਸੀ ਭੈਣੇ ਤੈਨੂੰ ਮਿਲਣ ਨੂੰ। ਮੈਂ ਨਾ ਬਿਮਾਰ ਹੋ ਗਈ ਸੀ ਭੈਣੇ 2 ਮਹੀਨਿਆਂ ਦੀ।
ਨਹੀਂ।
ਮੈਂ ਕਿਹਾ ਮੇਰੀ ਵੱਡੀ ਭੈਣ ਨੂੰ ਮਿਲ ਕੇ ਆਵਾਂ ਤੇ ਮੈਂ ਦੁੱਖ ਸੁੱਖ ਕਰਿਆ ਆਵਾਂ ਕੋਈ।
ਅੱਛਾ। ਚੱਲ ਨੀ ਭੈਣੇ, ਸੱਚੀ ਗੱਲ, ਚੱਲ ਆ ਤਾਂ ਤੂੰ ਵਧੀਆ ਆ ਗਈ। ਮੈਂ ਤਾਂ ਨਹੀਂ ਤੈਨੂੰ ਫੋਨ ਕਰਨਾ ਹੀ ਸੀ, ਮੇਰਾ ਵੀ ਭੈਣੇ ਢਿੱਡ ਜਿਹਾ ਭਰਿਆ ਪਿਆ ਐ ਸੀ ਮਾਂ, ਜੇ ਕੋਈ ਮੇਰਾ ਭੈਣ ਭਾਈ ਆਵੇ ਤਾਂ ਦੁੱਖ ਸੁੱਖ ਕਰੀਏ।
ਹਾਂ।
ਤੇਰੇ ਨਾਲ ਹੀ ਹੈ ਭੈਣੇ ਮੇਰਾ ਦੁੱਖ ਸੁੱਖ, ਠੀਕ ਹੈ? ਮਾਂ ਤਾਂ ਦੇਖ ਆਪਣੇ ਹੈ ਹੀ ਨਹੀਂ।
ਹੈ ਨਹੀਂ, ਹਾਂ ਭੈਣੇ।
ਹਾਂ ਵੀ ਮਾਂ ਨਾਲ ਦੁੱਖ ਸੁੱਖ ਹੁੰਦਾ। ਹੁਣ ਤਾਂ ਭੈਣੇ ਭੈਣਾਂ ਭੈਣਾਂ ਰਹਿ ਗਈਆਂ ਆਪਾਂ ਵਰਤਣ ਵਾਲੀਆਂ। ਆ ਤਾਂ ਤੂੰ ਬਾਹਲੇ ਸੋਹਣਾ ਕੰਮ ਕੀਤਾ ਭੈਣੇ। ਚੱਲ ਛੱਡ ਗੱਲਾਂ, ਹੋਰ ਮੈਨੂੰ ਦੱਸ, ਆਪਣੇ ਆਰ ਪਰਿਵਾਰ 'ਚ ਖੈਰ ਸੁੱਖ ਹੈ?
ਹਾਂ ਠੀਕ ਹੈ ਭੈਣੇ, ਸਾਰੇ ਵਧੀਆ, ਅੱਜ ਤੱਕ ਤਾਂ ਮਾਲਕ ਦੀ ਕਿਰਪਾ ਹੈ।
ਨਹੀਂ ਚੱਲ ਭੈਣੇ, ਉਸੇ ਦੀ ਕਿਰਪਾ।
ਆ ਲੈ ਮਾਸੀ, ਪਾਣੀ ਪੀ।
ਪੀ ਲੈ ਭੈਣੇ ਚਾਹ ਪਾਣੀ ਦੀ ਘੁੱਟ। ਹਾਏ ਹਾਏ, ਇੱਕ ਤਾਂ ਭੈਣੇ ਆਪਣਾ ਅੱਡਾ ਵੀ ਬਹੁਤ ਦੂਰ ਪੈ ਜਾਂਦਾ ਸੱਚੀ। ਜੇ ਤੂੰ ਫੋਨ ਫਾਨ ਆ ਮੁੰਡਾ ਮੇਰਾ ਚੱਕ ਲਾਂਦਾ ਨਾ, ਚੱਲ ਤੈਨੂੰ ਆਪੇ ਲਿਆਉਂਦਾ ਮੋਟਰਸਾਈਕਲ ਤੇ ਜਾ ਕੇ।
ਮਾਸੀ, ਮੇਰੀ ਗੱਲ ਸੁਣ, ਸਾਰੀਆਂ ਛੱਡ, ਤੂੰ ਦੱਸ, ਬਾਈ ਵਰਗੇ ਸਾਰੇ ਠੀਕ ਨੇ?
ਹਾਂ ਠੀਕ ਆ ਪੁੱਤ, ਸਾਰੇ ਵਧੀਆ। ਤੇ ਹਾਂ ਸਾਰੇ ਵਧੀਆ ਪੁੱਤ।
ਤੇ ਹੋਰ ਭੈਣ ਹੋਰੀ?
ਤੇ ਆਪਣਾ ਪੁੱਤ ਕਿਵੇਂ ਕਾਰੋਬਾਰ ਵਧੀਆ?
ਅੱਛਾ। ਹਾਂ ਹਾਂ, ਵਧੀਆ ਮਾਸੀ, ਤੁਸੀਂ ਦੱਸੋ।
ਠੀਕ ਆ ਪੁੱਤ, ਠੀਕ ਆ।
ਚੱਲ ਚੰਗੀ ਗੱਲ ਹੈ।
ਠੀਕ ਆ, ਹਾਂ।
ਜਾ ਵਗ ਜਾ, ਬੈਠੀ ਕੀ ਸੁਣਦੀ ਐ? ਚਾਹ ਦੀ ਘੁੱਟ ਬਣਾ ਤੇਰੀ ਮਾਸੀ ਵਾਸਤੇ, ਵਿਚਾਰੀ ਕਿਹੜੇ ਵੇਲੇ ਦੀ ਤੁਰੀ ਆ ਘਰੋਂ।
ਉਹ ਨਹੀਂ ਨਹੀਂ ਬੇਬੇ, ਰੱਖ ਕੇ ਆਈ ਸੀ, ਲਿਆਉਣੀ ਆ ਚਾਹ ਮੈਂ।
ਅੱਛਾ ਅੱਛਾ। ਆਪ ਤੋਂ ਘੱਟ ਹੀ ਕੰਮ ਇਹਨੂੰ ਆਉਂਦਾ ਭੈਣੇ, ਕੀ ਕਰਾਂ? ਆਈ ਨਹੀਂ ਹੈਗਾ, ਬਿਨਾਂ ਦੱਸੇ ਪੁੱਛੇ ਬਿਨਾਂ ਤਾਂ ਕੰਮ ਹੀ ਨਹੀਂ ਕਰ ਸਕਦੀ ਘਰ ਦਾ।
ਚੱਲ ਕੋਈ ਨਹੀਂ,
ਕਾਹਦੀ ਕੋਈ ਨਹੀਂ ਭੈਣੇ, ਬਸ ਕਹਿੰਦੇ ਨੇ।
ਫਿਰ ਉਹ ਟਾਈਮ ਕੱਢਣਾ ਹੈ।
ਉਹ ਤਾਂ ਤੇਰੀ ਗੱਲ ਠੀਕ ਹੈ।
ਹਾਂ
ਤੇ ਤੇਰੀ ਨੂੰਹ ਦੱਸ ਕਿਵੇਂ ਹੈ?
ਠੀਕ ਆ, ਬਸ ਤੈਨੂੰ ਪਤਾ ਹੀ ਹੈ ਭੈਣੇ।
ਚੱਲ ਵਧੀਆ ਵਧੀਆ, ਚੰਗੀ ਦਿੰਦੀ ਆ ਰੋਟੀ ਪਾਣੀ?
ਹਾਂ ਭੈਣੇ, ਬਸ ਤੈਨੂੰ ਪਤਾ ਹੈ, ਜਿਹੀ ਰੋਟੀ ਪਾਣੀ ਤੈਨੂੰ ਮਿਲਦੀ ਹੋਈ ਮੈਨੂੰ ਮਿਲੀ ਜਾਂਦੀ ਹੈ। ਹੈਂ?
ਚੱਲ।
ਵੀ ਚੱਲ ਆਪ ਆਇਆ ਭੈਣੇ, ਥੋੜਾ ਜਿਹਾ ਆਪਦੀ ਜੀਭ ਬਸ ਚ ਰੱਖ ਲੈਨੇ ਆ।
ਨਹੀਂ ਜੀ, ਬੱਸ ਚ ਵੀ ਕਰਕੇ ਕੀ ਕਰਾਂਗੇ? ਘਰ ਦੇ ਕੰਮ ਕਾਰਾਂ ਵਾਸਤੇ ਤਾਂ ਕਹਿਣਾ ਹੀ ਪੈਂਦਾ ਹੈ। ਇਹਨੂੰ ਤਾਂ ਘੱਟ ਹੀ ਕੰਮ ਔੜਦਾ, ਜਿੰਨਾ ਕੁ ਕੰਮ ਕਹਿਣੀ ਆ ਭੈਣੇ ਓਨਾ ਕੀ ਕਰਦੀ ਆ। ਨਾਲੇ ਦੂਜੀ ਗੱਲ ਆ, ਮੁੰਡਾ ਇੱਕ ਤਾਂ ਦੇਖ ਬਾਹਰ ਭੱਗ ਗਿਆ, ਤੇ ਆਈ ਨੂੰ ਵੀ ਮਗਰ ਲਾ ਰੱਖਿਆ, ਪਤਾ ਨਹੀਂ ਟਾਈਟਨ ਨੇ ਕੀ ਸਿਰ ਚ ਪਾਇਆ ਕੀ ਨਾ।
ਤੂੰ ਕਿਸੇ ਬਾਤ ਜਾ ਆਂਦੀ, ਕਿਸੇ ਨੂੰ ਪੁੱਛਿਆ ਆਉਂਦੀ।
ਨਹੀਂ, ਬਾਬੇ ਕੋਲ ਤਾਂ ਮੈਂ ਅੱਜ ਜਾ ਕੇ ਆਈ ਹਾਂ ਭੈਣੇ, ਬਥੇਰੀਆਂ ਅਰਦਾਸਾਂ ਕਰਕੇ ਆਈ ਹਾਂ। ਮੈਂ ਤਾਂ 5.25 ਰੁਪਈਆਂ ਦੀ ਸੀਰਨੀ ਵੀ ਸੁੱਕ ਆਈ, ਨਾਲੇ ਮੈਂ ਪੰਜ ਚੌਂਕੀਆਂ ਵੀ ਭਰ ਕੇ ਆਉਂਗੀ।
ਚੱਲ ਕੋਈ ਨਹੀਂ, ਬਾਬਾ ਕਰੂਗਾ ਸੁੱਖ ਪੂਰੀ, ਆਪੇ ਸੁਣੂਗਾ।
ਨਹੀਂ, ਉਹ ਗੱਲਾਂ ਤਾਂ ਛੱਡ ਭੈਣੇ, ਆਹ ਦੇਖ ਲੈ ਸਾਡੇ ਵਾਲੀ ਮੂੰਹ ਦੀ ਮਿੱਠੀ ਕਿੰਨੀ ਬਣਦੀ ਐ। ਆਏ ਹੋ ਗਿਆ ਵੀ ਮਾਸੀ ਆਈ ਐ, ਬੜੇ ਮਿੱਠੇ ਪੋਚੇ ਮਾਰਦੀ ਐ। ਆਹ ਦੇਖ ਲੈ।
ਦੇਖੀ, ਮੈਂ ਤਾਂ ਦੇਖੀ ਜਦੋਂ ਬਲਾਈ ਸੋਹਣਾ ਹੱਸੀ ਜਾਵੇ, ਹੱਸਦੀ ਹੱਸਦੀ। ਮੈਂ ਕਿਹਾ ਮੇਰੇ ਤਾਂ ਨੂੰ ਮੈਂ ਕਿਹਾ ਬਲਾਈ ਵਧੀਆ ਹੈਗੀ। ਹਾਂ ਜੀ।
ਉੱਤੋਂ ਉੱਤੋਂ ਹੱਸਦੀ ਐ, ਵਿੱਚ ਤਾਂ ਇਹ ਬਹੁਤ ਹਰਾਮਣ ਐ।
ਅੱਛਾ।
ਮੈਨੂੰ ਪਤਾ ਮੈਂ ਭੈਣੇ ਇਹਦੇ ਨਾਲ ਕਿਵੇਂ ਕੱਟਦੀ ਆ। ਆਹ ਦੇਖ ਲੈ ਮੇਰੇ ਵਾਲਾ ਛੋਟਾ, ਅੱਗੇ ਤਾਂ ਦੇਖ ਚਾਹ ਪਾਣੀ ਮੈਥੋਂ ਫੜਦਾ ਸੀ, ਹੁਣ ਤਾਂ ਭੈਣੇ ਜਦੋਂ ਚਾਹ ਪੀਣੀ ਐ ਉਹ ਵੀ ਲਿਆਈ ਭਾਬੀ ਚਾਹ, ਤੇ ਰੋਟੀ ਖਾਣੀ ਐ ਤਾਂ ਵੀ ਇਹਦੇ ਹੱਥ ਦੀ ਖਾਂਦਾ ਪੀਂਦਾ ਗਾ। ਤੇ ਦੇਖ ਲੈ ਮਾਂ ਨੂੰ ਤਾਂ ਜਮੇ ਨਹੀਂ ਬੁਲਾਉਂਦਾ ਹੈਗਾ ਇਹ, ਮਾਂ ਤਾਂ ਪੈਰਾਂ 'ਚ ਹੀ ਰੋਲਤੀ। ਗੁੱਸਾ ਤਾਂ ਭੈਣੇ ਬਥੇਰਾ ਆਉਂਦਾ, ਪਤਾ ਨਹੀਂ ਹਰਾਮਣ ਨੇ ਕੀ ਤਾਂ ਭੈਣੇ ਪਾਇਆ ਸਿਰ 'ਚ, ਕੀ ਨਾ ਪਾਇਆ।
ਆਖੇ ਜਿਹੜਾ ਕੱਟੇ ਕਿ ਉਹੀ ਜਾਣੇ, ਤੇ ਫਿਰ ਉਹਨੂੰ ਆਏ ਨਹੀਂ ਪਤਾ ਵੀ ਚੱਲ ਮੇਰੀ ਮਾਂ ਬੈਠੀ ਹੈ, ਮੇਰੀ ਮਾਂ ਤੋਂ ਮੈਂ ਰੋਟੀ ਪਾਣੀ ਮੰਗਾ।
ਕਾਹਨੂੰ ਮੈਨੂੰ ਨਹੀਂ ਬੁਲਾਉਂਦਾ, ਮੇਰੇ ਤਾਂ ਭੈਣੇ ਬੋਲਦੀ ਲੰਘ ਜਾਂਦਾ ਹੈ। ਕਾਹਨੂੰ ਛੇੜੇ ਛੇੜਦੀ ਐ। ਆ ਦੇਖ ਲੈ ਜਦੋਂ ਕਹਿਣਾ ਕਹਿੰਦੇ ਨਾ ਉਹ ਵੀ ਚੱਲ ਅਮਨ ਆਪਾਂ ਬਾਜ਼ਾਰ ਚੱਲੀਏ, ਨੀ ਮੌਜ ਨਾਲ ਕਿੱਕ ਮਾਰ ਕੇ ਮੋਟਰਸਾਈਕਲ ਤੇ ਮਿੰਟ 'ਚ ਬਹਿ ਜਾਂਦੀ ਆ ਮਗਰ।
ਹੂੰ।
ਤੇ ਜੇ ਮੇਰੇ ਵਰਗੀ ਕਹਦੇ ਵੀ ਮੇਰਾ ਗੋਡਾ ਦੁਖਦਾ ਹੈ, ਤਾਂ ਕਹਿ ਦੂਗਾ ਮੋਟਰਸਾਈਕਲ 'ਤੇ ਤੇਲ ਨਹੀਂ। ਜੇ ਮੇਰੇ ਬਾਰੇ ਮੈਂ ਕਹਿੰਦਾ ਭਾਈ ਮੇਰਾ ਗੋਡਾ ਦੁਖਦਾ ਦਵਾਈ ਦਵਾ ਕੇ ਲਿਆ, ਆਖੂ ਮੇਰੇ ਤਾਂ ਮੋਟਰਸਾਈਕਲ ਤੇ ਤੇਲ ਹੀ ਨਹੀਂ। ਮੇਰੇ ਬਾਰੇ ਤਾਂ ਭੈਣੇ ਤੇਲ ਵੀ ਮੁੱਕ ਜਾਂਦਾ ਹੈ।
ਨਾ ਫਿਰ ਉਹੀ ਗੱਲ ਨਾ, ਇਹਨੂੰ ਆਈ ਨਹੀਂ ਆਉਂਦੀ ਬੰਦਾ ਤਾਂ ਮੇਰਾ ਘਰੇ ਨਹੀਂ ਤੇ ਬਾਹਰ ਗੱਲਾਂ ਕਰਦੇ ਹੁਣ ਸੱਥ ਤੇ ਬੈਠੇ ਲੋਕ।
ਉਹ ਨਹੀਂ ਇਹ ਜਾਣਦੀ, ਉਹ ਨਹੀਂ ਜਾਣਦੀ ਭੈਣੇ। ਪੁੱਛਣਾ ਕਹਿੰਦੇ ਆ, ਚੋਰ ਦੀ ਮਾਂ ਕੋਠੀ 'ਚ ਮੂੰਹ। ਜੇ ਰੌਲਾ ਪਾਉਣੀ ਆ, ਮਾੜਾ ਮੋਟਾ ਕਹਿੰਦੀ ਸੁਣਨੀ ਆ, ਤਾਂ ਚਾਰੇ ਪੈਰ ਚੱਕ ਕੇ ਤਾਂ ਮੁੰਡਾ ਪੈਂਦਾ ਮੈਨੂੰ, ਤੇ ਨਾਲੇ ਉਹ ਸੌ ਸੌ ਕੁਛ ਬੋਲਦੀ ਐ ਮੈਨੂੰ, ਐ ਕਹਿਨੀ ਐ ਕਹਿਨੀ ਆ। ਪੁੱਛਣਾ ਭੈਣੇ ਜਿੱਦੇ ਦੀ ਆਈ ਆ।
ਫਿਰ ਉਹੀ ਗੱਲ ਵੀ ਸਿਆਣਪ, ਤੈਨੂੰ ਤਾਂ ਸਿਆਣਪ ਸੋਚਣੀ ਪੈਂਦੀ ਐ, ਚੁੱਪ ਕਰਨਾ ਪੈਂਦਾ ਹੈ।
ਕਿਹੜੀ ਮੇਰੇ ਤਾਂ ਇਹਨੇ ਗੁੱਤਨੀ 'ਚ ਬਸ ਖੇ ਪਾਤੀ, ਕੀ ਕਹਿ ਸਕਦੀ ਆ ਬਸ, ਜਿਹੜਾ ਕੱਟਦਾ ਸੋਈ ਜਾਣੇ ਭੈਣੇ।
ਮੈਂ ਤੈਨੂੰ ਐ ਕਹਿੰਦੀ ਆ ਭੈਣੇ, ਤੂੰ ਸਾਰੀਆਂ ਗੱਲਾਂ ਛੱਡ, ਮੁੰਡੇ ਨੂੰ ਵਿਆਹ ਦੇ, ਆਪੇ ਸੁਧਰ ਜੂ ਕੰਜਰਾਂ ਨੂੰ।
ਆ ਲੈ ਮਾਸੀ, ਚਾਹ ਪੀ ਲਓ। ਲੈ ਮੰਮੀ।
ਲਿਆ
ਪੁੱਤ ਤੂੰ ਵੀ ਆਪਦੀ ਚਾਹ ਪਾ ਲੈਂਦੀ ਕਿ ਤੂੰ ਬਹਿਣਾ ਨੀ ਬੁੜੀਆਂ ਚ ਸਾਡੇ ਚ?
ਓਹੋ ਨਹੀਂ ਮਾਸੀ, ਇਹੋ ਜਿਹੀ ਗੱਲ ਨਹੀਂ ਹੈਗੀ। ਉਹ ਏਕਮ ਸਕੂਲੋਂ ਆਈ ਹੈ ਨਾ, ਮੈਂ ਉਹਨੂੰ ਰੋਟੀ ਪਾਣੀ ਦੇ ਦਾਂ, ਫਿਰ ਆਪਾਂ ਬਹਿ ਕੇ ਗੱਲਾਂ ਕਰਦੇ ਹਾਂ।
ਮੈਂ ਕਿਹਾ ਕੀ ਆ ਕਹਿੰਦੀ ਨੂੰ ਬੁੜੀਆਂ ਤਾਂ ਅਨਪੜ੍ਹ ਆ, ਮੈਂ ਪੜ੍ਹੀ ਲਿਖੀ ਆ।
ਓਹੋ ਨਹੀਂ ਨਹੀਂ ਮਾਸੀ, ਇਹੋ ਜਿਹੀ ਕੋਈ ਗੱਲ ਨਹੀਂ।
ਹਾਂ,
ਤੁਸੀਂ ਚਾਹ ਪੀਓ ਇੱਕ ਵਾਰੀ, ਫਿਰ ਆਪਾਂ ਬੈਠਦੇ ਹਾਂ।
ਨਹੀਂ ਗੱਲ ਤਾਂ ਤੇਰੀ ਠੀਕ ਹੈ, ਮੈਂ ਤੇਰੇ ਤਾਈਓ ਕੂਹਣੀ ਮਾਰੀ ਸੀ ਜਦੋਂ ਉਹ ਸਾਹਮਣੇ ਆ ਗਈ। ਠੀਕ ਹੈ, ਜੇ ਉਹਨੂੰ ਲੱਗ ਗਿਆ ਨਾ ਪਤਾ, ਇਹਨੇ ਕਦੇ ਵਾਸਤੇ ਰਿਸ਼ਤਾ ਹੋਣ ਨਹੀਂ ਦੇਣਾ।
ਮੈਂ ਤੈਨੂੰ ਐਂ ਕਹਿੰਦੀ ਭੈਣੇ, ਦੇਖੋ ਤਾਂ ਤੂੰ ਸਿਆਣੀ ਆਪ ਹੀ ਹੈ ਨਾ, ਤੂੰ ਮਾੜਾ ਜਿਹਾ ਅਕਲ ਨੂੰ ਹੱਥ ਮਾਰ, ਕੱਲੀ ਕੀ ਕਰੇਂਗੀ ਤੂੰ ਹੈਂ?
ਹੂੰ।
ਦੇਖ ਹੱਥ ਮੱਥੇ ਸਾਰਾ ਕੁਛ ਉਹਦੇ ਹੈਗਾ। ਉਹ ਆਪਾਂ ਐਂ ਕਰਾਂਗੇ ਵੀ ਇਹਨੂੰ ਵਿਆਹ ਲਾਂਗੇ ਛੋਟੇ ਮੁੰਡੇ ਨੂੰ, ਜਦੋਂ ਵਿਆਹ ਲਿਆ ਤੇ ਜਦੋਂ ਬਗਾਨੀ ਧੀ ਆ ਗਈ, ਆਪੇ ਸੁਧਰ ਜੂਗਾ ਇਹ ਤਾਂ, ਉਹਦਾ ਛੱਡ ਜੂਗਾ ਪੈਂਡਾ ਇਹ।
ਇਹ ਤਾਂ ਗੱਲ ਤੇਰੀ ਮੈਂ ਮੰਨਦੀ ਆ ਭੈਣੇ, ਨਾਲੇ ਫਿਰ ਇਹ ਨਹੀਂ, ਇਹ ਬਹੁਤ ਹਰਾਮਣਾ ਹੈ, ਜੇ ਇਹਨੂੰ ਪਤਾ ਲੱਗ ਗਿਆ ਨਾ ਇਹਨੇ ਹੋਣ ਨਹੀਂ ਦੇਣਾ।
ਹਾਂ,
ਮੈਂ ਤੈਨੂੰ ਪਹਿਲਾਂ ਵੀ ਕਹਿ ਕੇ ਹਟੀ ਆਂ।
ਤੂੰ ਕਹਿ ਕੇ ਤਾਂ ਹਟੀ, ਮੈਂ ਤੈਨੂੰ ਐਂ ਕਹਿੰਦੀ ਆ ਵੀ ਮੈਂ ਆ ਗਈ, ਮੈਂ ਆਪੇ ਸਾਰਾ ਸੁਧਾਰ ਕਰ ਲੂੰਗੀ।
ਜਾ ਤੂੰ ਹੀ ਕਰ ਲੈ ਸੁਧਾਰ ਇਹਦੇ ਨਾਲ।
ਤੂੰ ਕੋਈ ਨਹੀਂ, ਮੈਂ ਕਰੂੰ ਗੱਲ।
ਮੈਨੂੰ ਨਹੀਂ ਲੱਗਦਾ, ਮੇਰੇ ਨਹੀਂ ਬਾਈ ਇਹ ਹੱਥ ਮੱਥੇ ਹੈਗੀ ਇਹ ਗੱਲ, ਠੀਕ ਹੈ? ਤੂੰ ਕਰ ਲੈ ਜਿਵੇਂ ਕੋਈ ਸੋਚਦੀ ਹੈ।
ਤੂੰ ਮਾੜੀ ਤੂੰ ਵੀ ਨਰਮਾਈ ਫੜ।
ਨਹੀਂ, ਨਰਮਾਈ ਮੈਂ ਫੜ ਕੇ ਕੀ ਕਰਾਂ? ਮੇਰੇ ਨਹੀਂ ਆਖੇ ਲੱਗਦੀ ਭੈਣ, ਇਹ ਨਹੀਂ ਆਖੇ ਲੱਗਦੀ। ਤੂੰ ਮੇਰੀ ਗੱਲ ਮੰਨ ਜਾ।
ਲੱਗੂਗੀ। ਮੈਂ ਕਿਹਾ ਲੱਗੂਗੀ, ਤੂੰ ਕਿਉਂ ਨਹੀਂ ਮੰਨਦੀ? ਲੱਗੂਗੀ। ਜੇ ਤੂੰ ਮੇਰੀ ਗੱਲ ਉਹੀ ਅੱਗੇ ਤੱਤਾ ਰੱਖਾਂਗੇ ਤਾਂ ਮੂੰਹ ਮੱਚੂਗਾ, ਜੇ ਤੂੰ ਉੱਤੋਂ ਲੋਕ ਕਰੇਂਗੀ ਕਿਵੇਂ ਰਿਸ਼ਤਾ ਲੈ ਲੇਂਗੀ ਤੂੰ?
ਚੱਲ ਚੰਗਾ, ਤੂੰ ਹੀ ਕਰ ਲੈ ਉਹਦੇ ਨਾਲ ਗੱਲ। ਪੀ ਲੈ ਚਾਹ ਦੀ ਘੁੱਟ, ਠੰਡੀ ਹੋ ਜਾਂਦੀ ਆ।
ਆ ਜਾ ਆ ਜਾ ਮਾਸੀ, ਕਿਵੇਂ ਡਰਦੀ ਜਿਉਣੀ ਆ?
ਆ ਗਈ। ਨਹੀਂ ਪੁੱਤ, ਮੈਂ ਤੂੰ ਹੀ ਨਾ ਗਿੱਟਿਆਂ ਜਿਹਾ ਕਰਕੇ ਥੋੜਾ ਜਿਹਾ ਹੌਲੀ ਤੁਰਿਆ ਜਾਂਦਾ।
ਅੱਛਾ।
ਤੇ ਹੋਰ ਪੁੱਤ ਕਿਵੇਂ ਐ?
ਵਧੀਆ ਹੈ, ਤੂੰ ਦੱਸ ਕਿਵੇਂ ਆ?
ਠੀਕ ਐ, ਠੀਕ ਐ ਪੁੱਤ।
ਠੀਕ ਠਾਕ ਆ ਸਾਰੇ ਆਪਣੇ?
ਹਾਂ, ਠੀਕ ਠਾਕ ਐ। ਤੁਸੀਂ ਤਾਂ ਮਾਸੀ ਨੂੰ ਪੁੱਛਦੇ ਨਹੀਂ ਕਦੇ, ਆਏ ਵੀ ਨਹੀਂ ਭੁੱਲੇ ਚੁੱਕੇ ਫੋਨ ਹੀ ਕਰਨ ਲੱਗੇ ਸੀ।
ਓਹੋ ਕਾਹਨੂੰ ਮਾਸੀ, ਕਰਦੇ ਤਾਂ ਹੁੰਨੇ ਆ, ਬਾਈ ਵਰਗੇ ਕਦੇ ਕਹਿ ਦਿੰਦੇ ਆ ਅਸੀਂ ਬਾਹਰ ਆ, ਕਦੇ ਕਹਿ ਦਿੰਦੇ ਆ ਖੇਤ ਆ, ਕੀ ਕਰੀਏ ਹੁਣ?
ਤੇ ਪੁੱਤ ਗੁਰਜੀਤ ਕਿਵੇਂ, ਠੀਕ ਠਾਕ ਹੈਗਾ?
ਹਾਂ ਹਾਂ ਵਧੀਆ ਮਾਸੀ, ਠੀਕ ਆ ਉਹ ਵੀ, ਤੁਸੀਂ ਦੱਸੋ?
ਫੋਨ ਫੋਨ ਫਾਨ ਲਾਉਂਦਾ ਹੁੰਦਾ ਹੈਗਾ?
ਹੋਰ ਹੁਣ ਫੋਨ ਬਿਨਾਂ ਕੀ ਬਣਦਾ, ਤੁਹਾਨੂੰ ਵੀ ਪਤਾ ਮੈਂ ਗੱਲ ਕਰਾਂ ਨਾ ਕਰਾਂ, ਫਿਰ ਜਵਾਕਾਂ ਮਾਰਾ ਤਾਂ ਕਰ ਹੀ ਲੈਂਦਾ।
ਹਾਂ ਮੈਂ ਕਰ ਲੈਂਦਾ। ਤੇ ਮੈਨੂੰ ਤਾਂ ਪੁੱਤ ਕਦੇ ਹੀ ਨਹੀਂ ਲਾਇਆ, ਕਦੇ ਨਹੀਂ ਪੁੱਛਿਆ ਲਾ ਕੇ ਫੋਨ ਵੀ ਮਾਸੀ ਵੀ ਤਕੜੀ ਹੈ ਕਿ ਕਿਵੇਂ ਹੈ।
ਓਹੋ ਮਾਸੀ, ਇਹ ਚ ਨਾ ਗੁੱਸਾ ਕਰਨ ਵਾਲੀ ਕੋਈ ਗੱਲ ਨਹੀਂ, ਤੈਨੂੰ ਵੀ ਪਤਾਗਾ ਬਾਹਰ ਦੇ ਕੰਮਾਂ ਦਾ, ਉਹਨੂੰ ਟਾਈਮ ਹੀ ਘੱਟ ਲੱਗਦਾ, ਬਸ ਇਹਨਾਂ ਮਾਰਾ ਕਰ ਲੈਂਦਾ ਉਹ ਤਾਂ ਫੋਨ ਵੀ ਘਰੇ।
ਤੇ ਗੁੱਸਾ ਵੀ ਪੁੱਤ ਆਪਦਿਆਂ ਤੇ ਹੁੰਦਾ ਫਿਰ ਕਿਤੇ, ਤੂੰ ਤਾਂ ਨਹੀਂ ਕਹਿ ਲੈਂਦੇ ਉਹਨੂੰ?
ਲੈ ਕਿਹੋ ਜਿਹੀਆਂ ਗੱਲਾਂ ਕਰੀ ਜਾਂਦੇ ਆ, ਭਲਾ ਮੈਂ ਕਾਹਤੋਂ ਕਹੂੰਗੀ?
ਕੀ ਹੈ ਪੁੱਤ, ਅੱਜ ਕੱਲ੍ਹ ਤਾਂ ਹੁਣ ਬਹੂਆਂ ਦੀ ਸੁਣਦੇ ਆ ਮੁੰਡੇ।
ਓਹੋ ਨਹੀਂ ਨਹੀਂ ਮਾਸੀ, ਇਹੋ ਜਿਹੀ ਕੋਈ ਗੱਲ ਨਹੀਂ, ਕੋਈ ਨਹੀਂ ਅੱਜ ਗੱਲ ਕਰਾ ਦੂੰਗੀ ਤੁਹਾਡੀ।
ਚੱਲ ਚੰਗਾ ਪੁੱਤ, ਜੇ ਗੱਲ ਕਰਾ ਦੇਂਗੀ। ਮੈਂ ਪੁੱਤ ਤੇਰੇ ਨਾਲ ਐ ਰਾਏ ਕਰਨ ਆਈ ਸੀ, ਮੈਂ ਤੈਨੂੰ ਐ ਪੁੱਛਦੀ ਸੀਗੀ ਵੀ ਜੇ ਆਪਾਂ ਨੂੰ ਛੋਟੇ ਨੂੰ ਅਮਨ ਨੂੰ ਵਿਆਹ ਲਈਏ ਆਪਾਂ।
ਹਾਂ ਮਾਸੀ। ਲੈ ਅਮਨ ਨੂੰ ਵਿਆਹ ਨੂੰ ਹਲੇ ਕੀ ਹੋਇਆਗਾ, ਉਹ ਕੀ ਕੋਈ ਬਾਹਲਾ ਵੱਡੋ ਬਾਰ ਹੋ ਗਿਆ, ਕੱਲ ਦਾ ਤਾਂ ਜਵਾਕ ਹੈ।
ਨਹੀਂ ਪੁੱਤ, ਨਹੀਂ ਪੁੱਤ, ਕੱਲ੍ਹ ਦੇ ਜਵਾਕ ਕੋਈ ਜੇ ਦੇਖ ਮੇਰੀ ਗੱਲ ਸੁਣ, ਤੇਰੇ ਕੋਈ ਹੈਗਾ ਗਾ ਕੋਈ ਰਿਸ਼ਤੇਦਾਰੀ ਚ ਕੋਈ ਭੂਆ ਫੁੱਫੜ ਦੀ ਹੁੰਦੀ ਆ ਧੀ, ਤੇ ਸਮਾਂ ਤੂੰ ਕਰਾ ਦੇਣਾ, ਤੇਰੀ ਬੱਲੇ ਬੱਲੇ ਇਸ ਗੱਲ 'ਚ ਤਾਂ।
ਉਹ ਨਹੀਂ ਮਾਸੀ, ਉਹ ਗੱਲ ਨਹੀਂ ਹੈਗੀ, ਅਸਲ ਵਿੱਚ ਨਾ ਅਸੀਂ ਐ ਸੋਚਦੇ ਆਂ ਵੀ ਚੱਲ ਹੁਣ ਇੰਨੀ ਪੜ੍ਹਾਈ ਲਿਖਾਈ ਕੀਤੀ ਅਮਨ ਨੇ, ਕੋਈ ਕੰਮ ਕਿੱਤੇ ਲੱਗ ਜਾਣ ਦੇ। ਅਸੀਂ ਤਾਂ ਉਹਨੂੰ ਕਿਹਾ ਵੀ ਜੇ ਤਾਂ ਭਾਈ ਕੋਈ ਨੌਕਰੀ ਕਰਨੀ ਆ ਤਾਂ ਉਹ ਕਰ ਲੈ, ਜੇ ਨਹੀਂ ਕਰਨੀ ਫਿਰ ਭਾਈ ਤੇਰੇ ਬਾਈ ਨੂੰ ਕਹਿ ਕੇ ਮੈਂ ਬਾਹਰ ਦਾ ਬਣਾ ਦਿੰਨੇ ਆ, ਕੁਛ ਤਾਂ ਕਰੇ ਫਿਰ, ਫੇਰ ਹੀ ਵਿਆਹ ਕਰਨ ਦਾ ਫਾਇਦਾ।
ਮੈਂ ਤੈਨੂੰ ਐਂ ਕਹਿੰਦੀ ਆ ਵੀਰਪਾਲ, ਤੂੰ ਆਪਦਾ ਫਾਇਦਾ ਸੋਚਦੀ ਹੈ ਕਿ ਉਹਦਾ ਸੋਚਦੀ ਹੈਗੀ?
ਹਾਂ ਮਾਸੀ। ਨਾ ਆ ਕੀ ਗੱਲਾਂ ਕਰੀ ਜਾਂਦੀ ਆ ਮਾਸੀ, ਆਹ ਕੋਈ ਗੱਲ ਕਰਨ ਵਾਲੀ ਆ?
ਇਹ ਗੱਲਾਂ ਮੈਂ ਐਂ ਕਰਦੀ ਆ, ਜਦੋਂ ਤੂੰ ਚੜ੍ਹ ਕੇ ਜਾਂਦੀ ਮੋਟਰਸਾਈਕਲ ਤੇ, ਉੱਥੇ ਲੋਕ ਥੂ ਥੂ ਕਰਦੇ ਹੈਗੇ, ਬੰਦਾ ਤੇਰਾ ਬਾਹਰ ਹੈ, ਆ ਜਾਂਦੀ ਹੈ ਦਿਓਰ ਨਾਲ ਚੜੀ, ਐਂ ਕਹਿੰਦੇ ਆ।
ਨਾ ਮਾਸੀ ਸ਼ਰਮ ਕਰ ਲਾ ਮਾੜੀ ਮੋਟੀ, ਨਾ ਜੇ ਮੈਂ ਉਹਦੇ ਨਾਲ ਚੜ ਕੇ ਜਾਨੀ ਐ ਇਹਦਾ ਮਤਲਬ ਕੀ ਮੈਂ ਗਲਤ ਆਂਗੀ? ਨਾ ਘਰ 'ਚ ਜਦੋਂ ਕੋਈ ਹੋਰ ਬੰਦਾ ਹੈ ਨਹੀਂ ਉਸੇ ਨੇ ਜਾਣਾ ਫਿਰ ਮੈਂ।
ਨਹੀਂ, ਗਲਤ ਨਹੀਂ ਕਹਿੰਦੀ ਮੈਂ ਤੈਨੂੰ ਵੀ ਤੂੰ ਗਲਤ ਹੈਗੀ, ਪਰ ਬਾਹਰ ਤਾਂ ਗੱਲਾਂ ਕਰਦੇ
ਪਤਾ ਹੀ ਆ ਮੈਨੂੰ।
ਨਹੀਂ ਨਹੀਂ ਭੈਣੇ, ਮੇਰੀ ਗੱਲ ਸੁਣ ਲੈ, ਤੂੰ ਚੁੱਪ ਕਰ ਜਾ।
ਹਾਂ।
ਕਾਹਨੂੰ ਤੈਨੂੰ ਭਰਿੰਡਾਂ ਦੇ ਸੱਤੇ ਨੂੰ ਛੇੜ ਲਿਆ? ਤੈਨੂੰ ਮੈਂ ਕੀ ਕਿਹਾ ਸੀ ਵੀ ਨਹੀਂ ਇਹ ਗੱਲ ਤੇ ਆਉਂਦੀ, ਨਹੀਂ ਉਹ ਗੱਲ ਤੇ ਆਉਂਦੀ, ਉਹੀ ਗੱਲ ਹੋ ਗਈ ਨਾ।
ਉਹ ਮੈਨੂੰ ਪਤਾ ਹੀ ਹੈ ਬੇਬੇ, ਤੂੰ ਤਾਂ ਰਹਿਣ ਹੀ ਦੇ। ਅਸਲ ਵਿੱਚ ਨਾ ਇਹ ਸਾਰੀ ਦੋਨਾਂ ਭੈਣਾਂ ਦੀ ਤੁਹਾਡੀ ਮਿਲੀ ਭੁਗਤ ਹੈ।
ਨਾ ਤਾਂ ਮੇਰੇ ਫਿਰ ਪੁੱਤ ਨੂੰ ਵਿਆਹ ਨਹੀਂ ਦੇਣਾ?
ਕੁਮਾਰਾ ਰੱਖ ਲਾਂ ਤੇਰੇ ਵਾਸਤੇ ਉਹ ਵੀ?
ਨਾ ਮੈਂ ਕਦੋਂ ਕਹਿੰਦੀ ਆ ਵੀ ਵਿਆਹੁਣਾ ਨਹੀਂ, ਮੈਂ ਤਾਂ ਐ ਕਹਿੰਦੀ ਆ ਵੀ ਚੱਲ ਚਾਰ ਅੱਖਰ ਉਹਨੇ ਪੜ੍ਹੇ ਆ, ਕੋਈ ਕੰਮ ਕਿਤੇ ਲੱਗ ਜਾਣ ਦੇ ਉਹਨੂੰ। ਮੈਂ ਕੀ ਰੱਖ ਕੇ ਕਰਾਉਣਾ, ਮੇਰੇ ਕੋਲ ਮੈਨੂੰ ਕੀ ਲੋੜ ਹੈ?
ਸਾਰੇ ਇਹਦੇ ਬਹਾਨੇ ਨੇ, ਬਹਾਨੇ ਨਾਲ ਉਹਨੂੰ ਕੁਮਾਰਾ ਰੱਖਣਾ ਚਾਹੁੰਦੀ ਐ ਵੀ ਮੈਂ ਉਹਦਾ ਵਿਆਹ ਨਾ ਹੋਣ ਦੇਵਾਂ। ਦੇਖੀ ਸਹੀ, ਜਦੋਂ ਵਿਆਹ ਤੇ ਆ ਗਈ ਨਾ, ਮੈਂ ਤਾਂ 2 ਦਿਨਾਂ 'ਚ ਵਿਆਹ ਕੇ ਰੱਖ ਲੂੰ ਆਪਣੇ ਮੁੰਡੇ ਨੂੰ।
ਐਡੀ ਗੱਲ ਆ ਨਾ, ਭਾਵੇਂ ਅੱਜ ਵਿਆਹ ਲੈ, ਮੈਨੂੰ ਕੀ ਆ? ਮੈਂ ਕਦੋਂ ਕਹਿੰਦੀ ਆ? ਪੁੱਛ ਕੇ ਦੇਖ, ਜਿਹਨੇ ਵਿਆਹ ਕਰਾਉਣਾ ਉਹ ਤੋਂ ਤਾਂ ਪੁੱਛ ਲੈ, ਮੈਨੂੰ ਕਹੀ ਜਾਂਦੀ ਆ ਤੂੰ।
ਢਿੱਡ ਤਾਂ ਤੇਰਾ ਬਥੇਰਾ ਮੱਚਦਾ ਹੈ ਵੀ ਮੈਂ ਇਹਨੂੰ ਕੁਮਾਰਾ ਰੱਖਾਂ, ਕੁਮਾਰਾ ਰੱਖਾਂ, ਵਿਆਹ ਨਹੀਂ ਦਿੰਦੀ।
ਓ ਬੇਬੇ, ਮੈਂ ਕਹਿੰਦੀ ਹਾਂ ਕਾਹਤੋਂ? ਮੈਂ ਤੇਰੀ ਵੱਡੀ ਉਮਰ ਦਾ ਨਾ ਲਿਹਾਜ਼ ਕਰੀ ਜਾਂਦੀ ਆ, ਐਵੇਂ ਬਿਨਾਂ ਗੱਲ ਤੋਂ ਮੇਰੇ ਤੇ ਇਲਜ਼ਾਮ ਜੇ ਨਾ ਲਾਈ ਚੱਲ, ਮੈਂ ਤੈਨੂੰ ਦੱਸਾਂ।
ਨਾਲ ਇਲਜ਼ਾਮ ਲਾਵਾਂ ਨਾ, ਹੁਣ ਤਾਂ ਆਪਣੇ ਸਿਆਸਤਾਂ ਨੇ ਇਹਦੀ। ਦੇਖ ਲੈ ਸਭ ਕੁਝ, ਤੈਨੂੰ ਮੈਂ ਚੰਗਾ ਭਲਾ ਸਮਝਾਇਆ ਵੀ ਤੂੰ ਉਹਨੂੰ ਨਾ ਛੇੜ, ਨਹੀਂ ਉਹਨੇ ਮੰਨਣਾ, ਨਹੀਂ ਉਹਨੇ ਮੰਨਣਾ। ਹਾਏ ਸੱਚੀ ਉਹੀ ਗੱਲ ਹੋਈ।
ਨਹੀਂ ਤੂੰ ਇਹਨੂੰ ਕੀ ਕਹਿਨੀ ਆ? ਤੂੰ ਆਪਦੇ ਵੱਡੇ ਨੂੰ ਵੀ ਕੁਮਾਰਾ ਰੱਖ ਲੈਂਦੀ, ਉਹਨੂੰ ਕਾਹਤੋਂ ਵਿਆਹਿਆ? ਤੂੰ ਰੱਖ ਲੈਂਦੀ ਦੋਨੇ ਮੁੰਡਿਆਂ ਨੂੰ।
ਨੀ ਧੀ ਪੁੱਤ ਤਾਂ ਵਿਆਹੁਣਾ ਹੀ ਪੈਂਦਾਗਾ। ਆ ਤੇਰੇ ਮਾਂ ਬਾਪ ਨੇ ਤੈਨੂੰ ਨਾ ਕੁਮਾਰੀ ਰੱਖ ਲਿਆ?
ਆਹੋ।
ਹੈਂ? ਤੈਨੂੰ ਬਿਠਾ ਲਿਆ ਬਾਹਰ ਚ ਆਪਦੇ। ਚੱਲ ਨੀ ਭੈਣ, ਉੱਠ ਖੜ, ਇਹਦੇ ਨਾਲ ਕੀ ਮੱਥਾ ਮਾਰਨਾ।
ਕਰ, ਮੇਰੀ ਗੱਲ ਸੁਣ, ਇਹ ਤਾਂ ਜ਼ਿਆਦੇ ਬੋਲਦੀ ਐ, ਜ਼ਿਆਦੇ ਜੀਭ ਲੱਗੇ ਤਾਂ ਬੋਲਣ ਨੂੰ। ਤੂੰ ਐਂ ਕਰ, ਵੱਡੇ ਮੁੰਡੇ ਨੂੰ ਕਰ ਫੋਨ, ਆਪਦੇ ਪੈਸੇ ਪਵਾ ਲਿਆ ਕਰ ਖਰਚੇ ਦੇ, ਲੈ ਕੇ ਉਹਨੂੰ ਅੱਡ ਹੋ ਜਾ ਛੋਟੇ ਨੂੰ। ਠੀਕ ਆ?
ਅੱਛਾ, ਆਹ ਗੱਲਾਂ ਆਈਆਂ ਨਾ। ਫਿਰ ਮੇਰੀ ਗੱਲ ਸੁਣ, ਜਦੋਂ ਅੱਡ ਹੋਣ ਨੂੰ ਕਹਿੰਦੀ ਆ ਮਾਸੀ ਇਹਨੂੰ, ਜਾਂ ਤਾਂ ਖਰਚਾ ਦਿਆ ਕਰ ਤੂੰ, ਜਾਂ ਕਮਾਉਣ ਇਹ ਦੋਨੇ ਮਾਂ ਪੁੱਤ, ਅਸੀਂ ਕਿਉਂ ਦਈਏ ਖਰਚਾ ਇਹਨਾਂ ਨੂੰ?
ਕਿਉਂ ਖਰਚਾ ਦੇ? ਉਹਨੇ ਜੰਮੇ ਨਹੀਂ ਇਹਨੇ।
ਦੇਖ ਲੈ।
ਅੱਛਾ, ਜੰਮੇ ਨਹੀਂ, ਅਸੀਂ ਨਾਲ ਵੀ ਤਾਂ ਰੱਖੀ ਜਾਂਦੇ ਆ, ਰਹਿ ਜੇ ਫਿਰ ਅੱਡ ਹੋਊਗੀ ਤਾਂ ਆਪੇ ਖਰਚਾ ਚਲਾਊਗੀ।
ਉਹਨੂੰ ਤਾਂ ਹੁਣ ਦੀ ਮਾਰੀ ਤੂੰ ਬੁੜਕਦੀ ਆ, ਦੋ ਰੋਟੀਆਂ ਦੇਣ ਦੀ ਮਾਰੀ ਤਾਂ।
ਨਹੀਂ ਮੈਂ ਕਦੋਂ ਕਹਿਨੀ ਆ ਐਵੇਂ? ਮਾਸੀ, ਸਾਡੇ ਘਰੇ ਆ ਕੇ ਨਾ ਕਲੇਸ਼ ਪਾਉਣ ਦੀ ਲੋੜ ਨਹੀਂ ਹੈਗੀ, ਠੀਕ ਹੈ? ਆਪਦਾ ਘਰ ਸਾਂਭ ਲੈ ਜਾ ਕੇ ਤੂੰ।
ਆ ਦੇਖ ਲੈ।
ਕਿਉਂ, ਮੇਰੇ ਘਰ ਨੂੰ ਕੀ ਹੋਇਆ ਸਾਂਭਣ ਨੂੰ?
ਸੱਚੀ ਗੱਲ ਕਹਿੰਦਾ।
ਪਤਾ ਹੀ ਆ ਮੈਨੂੰ ਤੇਰੇ ਘਰ ਦਾ ਵੀ ਕੀ ਕੀ ਹੁੰਦਾਗਾ।
ਮੇਰੀ ਗੱਲ ਸੁਣ ਲੈ ਭੈਣੇ, ਹੁਣ ਤੂੰ ਆ ਗਈ, ਦੇਖ ਲੈ, ਹੁਣ ਤਾਂ ਸਾਰਾ ਕੁਝ ਦੇਖ ਲਿਆ, ਠੀਕ ਹੈ? ਕੰਨੀਂ ਸੁਣ ਲਿਆ ਤੇ ਅੱਖੀਂ ਦੇਖ ਲਿਆ। ਹਾੜੇ ਮੇਰੀ ਭੈਣ ਬਣ ਕੇ ਮੇਰੇ ਤਾਂ ਰੋਟੀ ਅੱਡ ਕਰਾ ਜਾ, ਮੇਰੇ ਤਾਂ ਇਹਦੇ ਨਾਲ ਨਾ ਅੱਜ ਨਿਭੇ ਨਾ ਕੱਲ ਨਿਭੇ।
ਚੱਲ ਕੋਈ ਨਹੀਂ,
ਤੂੰ ਮੇਰੇ ਨਾਲ ਕਦੋਂ ਨਿਭਾਉਣੀ ਆ? ਤੂੰ ਕਦੋਂ ਨਿਭਾਉਣੀ ਆ? ਤੂੰ ਤਾਂ ਕਿੱਦਾਂ ਦੀ ਅੱਡ ਹੋਣ ਨੂੰ ਫਿਰਦੀ ਆ। ਜਾ ਬਹਿ ਜਾ, ਕੱਲੀ ਅੱਡ ਹੋ ਕੇ ਬਹਿ ਜਾ, ਬਹਿ ਜਾ ਦੋਨੇ ਮਾਂ ਪੁੱਤ। ਮੈਂ ਤਾਂ ਇੱਥੋਂ ਆਪਦੇ ਘਰੋਂ ਕੌਲੀ ਨਹੀਂ ਚੱਕਣ ਦਿੰਦੀ।
ਨਹੀਂ, ਮੇਰਾ ਪੁੱਤ ਜੇ ਮੇਰੇ ਕਹਿਣੇ 'ਚ ਹੋਵੇ, ਫੇਰ ਗੱਲਾਂ ਕਾਹਦੀਆਂ ਨੇ? ਆ ਤੂੰ ਮੇਰੇ ਮੂਹਰੇ ਨਾ ਲੁੱਤਰ ਲੁੱਤਰ ਨਾ ਬੋਲੇ।
ਨਾ ਕੌਲੀ ਨੀ ਚੱਕਣ ਦਿੰਦੀ, ਤੂੰ ਪੇਕਿਆਂ ਤੋਂ ਲਿਆਈ ਸੀ, ਘਰ ਤਾਂ ਇਹਨੇ
ਪੇਕਿਆਂ ਵਾਲੀ ਆ, ਪੇਕਿਆਂ ਵਾਲੀ ਇਹਨੇ ਤਾਂ ਦਿੱਤਾ ਕੀ ਆ, ਬਣਾਇਆ ਕੀ ਆ?
ਘਰ ਤਾਂ ਇਹਨੇ ਬੰਨ੍ਹਿਆ ਸਾਰੀ ਉਮਰ ਦਾ।
ਬਣਾਇਆ ਇਹਨੇ, ਬੰਨ੍ਹਿਆ ਮਾਰ ਕੇ ਇਹਨੇ ਘਰ।
ਨਾ ਹੁਣ ਤੂੰ ਬੰਨ੍ਹ ਕੇ ਦਿਖਾ ਦੀਂ।
ਬੰਨ੍ਹਿਆ, ਮੈਂ ਤਾਂ ਬੰਨ੍ਹ ਰੱਖਿਆ, ਮੈਂ ਤਾਂ ਬੰਨ੍ਹ ਰੱਖਿਆ।
ਆਹੋ, ਬੰਨ੍ਹਿਆ ਤੂੰ ਘਰ, ਬੰਨੇ ਬਣਾਏ ਘਰ ਦੇ ਵਿੱਚ ਆ ਕੇ ਪ੍ਰਧਾਨ ਬਣ ਕੇ ਬੈਠ ਗਈ ਤੂੰ।
ਨਹੀਂ ਕੋਈ ਨਹੀਂ, ਤੈਨੂੰ ਵੀ ਤਾਂ ਕਿਸੇ ਨੇ ਬੰਨ੍ਹ ਕੇ ਦਿੱਤਾ ਸੀ, ਤੂੰ ਕਿਹੜਾ ਮਾਰ ਕੇ ਆ ਕੇ
ਕਾਹਨੂੰ ਬੋਲਦੀ ਆ, ਤੁਹਾਡਾ ਡੰਡਾ ਲੱਗਿਆ ਬੋਲਣ ਨੂੰ।
ਕਿੰਨਾ ਮਰਜ਼ੀ ਬੁਲਾ ਲੈ।
ਡੰਡਾ ਨਾਲੇ ਹੋਰ ਆ ਗਈ ਉਹਨੂੰ ਲੈ ਕੇ। ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੁਣੇ ਹੁਣੇ ਤੁਸੀਂ ਸਾਡੀ ਵੀਡੀਓ ਦੇਖ ਕੇ ਹਟੇ ਹੋ। ਜੇਕਰ ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਓ। ਤੇ ਇੱਕ ਗੱਲ ਹੋਰ, ਅਸੀਂ ਬਹੁਤ ਟਾਈਮ ਬਾਅਦ ਆਪਦੇ ਚੈਨਲ ਨੂੰ ਸ਼ੁਰੂ ਕੀਤਾ ਤੇ ਪਲੀਜ਼ ਤੁਹਾਡੀ ਸਪੋਰਟ ਦੀ ਸਾਨੂੰ ਬਹੁਤ ਲੋੜ ਹੈ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਕਮੈਂਟ ਕਰਨਾ ਨਾ ਭੁੱਲਿਓ। Thank you.
ਸਤਿ ਸ਼੍ਰੀ ਅਕਾਲ।